ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਅੱਜ ਸੁੱਕੀ ਅਰਬੀ। ਇਹ ਅਰਬੀ ਦੀ ਸਬਜ਼ੀ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਸਵਾਦ ਤੇ ਟੇਸਟੀ ਲੱਗਦੀ ਹੈ। ਇਹ ਅਰਬੀ ਦੀ ਸਬਜ਼ੀ ਬਿਲਕੁਲ ਵੀ ਲੇਸਲੀ ਨਹੀਂ ਬਣੇਗੀ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਸੁੱਕੀ ਅਰਬੀ ਬਣਾਵਾਂਗੇ। ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਲਿਆ ਵਾ। ਛਿੱਲ ਕੇ ਤੇ ਹੁਣ ਅਸੀਂ ਇਹਦੀ ਕਟਿੰਗ ਕਰ ਲੈਂਦੇ ਹਾਂ। ਅਸੀਂ ਇਹਦੀ ਲੰਬਾਈ ਵਿੱਚ ਕਟਿੰਗ ਕਰਾਂਗੇ। ਤੁਸੀਂ ਚਾਹੋ ਤੇ ਇਹਦੇ ਗੋਲ ਵੀ ਪੀਸ ਕੱਟ ਸਕਦੇ। ਪਤਲੇ ਪਤਲੇ ਪੀਸ ਅਸੀਂ ਇਹਦੇ ਕੱਟਾਂਗੇ। ਅਰਬੀ ਦੀ ਕਟਿੰਗ ਕਰ ਲਈ ਆ। ਹੁਣ ਅਸੀਂ ਥੋੜ੍ਹਾ ਜਿਹਾ ਨਮਕ ਪਾ ਕੇ ਹੱਥਾਂ ਨਾਲ ਇਹਨੂੰ ਮਲ ਕੇ ਤੇ ਇਹਦੇ ਵਿੱਚ ਜਿਹੜੀ ਇਹਦੀ ਚਿਪਕ ਜਿਹੀ ਆ ਉਹ ਕੱਢ ਦਾਂਗੇ ਤੇ ਦੋ ਤਿੰਨ ਪਾਣੀ ਅਸੀਂ ਇਹਨੂੰ ਧੋ ਲੈਨੇ ਆ। ਦੋ ਪਿਆਜ਼ ਲਏ ਮੋਟੇ ਸਾਈਜ਼ ਦੇ, ਇਹਨਾਂ ਨੂੰ ਅਸੀਂ ਬਰੀਕ ਗ੍ਰਾਈਂਡ ਕਰ ਲਿਆ ਵਾ। ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਵਾ। ਤੇ ਹਰੇ ਸਾਡੇ ਕੋਲ ਟਮਾਟਰ ਸੀ, ਅਸੀਂ ਉਹਨਾਂ ਦਾ ਪੇਸਟ ਬਣਾਇਆ। ਜੇ ਤੁਹਾਡੇ ਕੋਲ ਲਾਲ ਟਮਾਟਰ ਹੈਗੇ ਆ, ਤੁਸੀਂ ਉਹਨਾਂ ਦਾ ਪੇਸਟ ਬਣਾ ਸਕਦੇ ਜੀ। ਇੱਕ ਕੜਛੀ ਦੇ ਕਰੀਬ ਅਸੀਂ ਤੇਲ ਪਾ ਲਿਆ ਵਾ। ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਅਸੀਂ ਅਰਬੀ ਨੂੰ ਇਹਦੇ ਵਿੱਚ ਪਾ ਲੈਣਾ ਤੇ ਥੋੜ੍ਹਾ ਜਿਹਾ ਇਹਨੂੰ ਫਰਾਈ ਕਰ ਲੈਣਾ। ਅਰਬੀ ਨੂੰ ਫਰਾਈ ਕਰਨ ਦੇ ਨਾਲ ਸਬਜ਼ੀ ਦੇ ਵਿੱਚ ਲੇਸ ਨਹੀਂ ਬਣਦੀ। 5 ਕੁ ਮਿੰਟ ਅਸੀਂ ਇਹਨੂੰ ਫਰਾਈ ਕਰ ਲੈਣਾ। ਅਰਬੀ ਨੂੰ ਫਰਾਈ ਕਰ ਲਿਆ ਵਾ। ਹੁਣ ਅਸੀਂ ਅਰਬੀ ਨੂੰ ਬਾਹਰ ਕੱਢ ਲੈਂਦੇ ਇਹਦੇ ਵਿੱਚ। ਤੇਲ ਨੂੰ ਨਿਚੋੜ ਕੇ ਤੇ ਅਰਬੀ ਨੂੰ ਅਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਉਸੇ ਫਰਾਈ ਪੈਨ ਦੇ ਵਿੱਚ ਅਸੀਂ 2 ਕੁ ਚਮਚੇ ਹੋਰ ਤੇਲ ਪਾ ਲਿਆ ਸੀ। ਥੋੜ੍ਹਾ ਜਿਹਾ ਜੀਰਾ ਪਾ ਲਾਂਗੇ, ਅੱਧਾ ਕੁ ਚਮਚਾ ਅਜਵਾਇਣ, ਥੋੜ੍ਹੀ ਜਿਹੀ ਹਿੰਗ, ਨਾਲ ਹੀ ਅਸੀਂ ਪਿਆਜ਼ ਪਾ ਲਾਂਗੇ। ਪਿਆਜ਼ ਹਲਕਾ ਗੁਲਾਬੀ ਹੋ ਗਿਆ। ਹੁਣ ਅਸੀਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾ ਲਾਂਗੇ। ਇਹਨੂੰ ਵੀ ਅਸੀਂ ਨਾਲ ਹੀ ਭੁੰਨ ਲੈਂਦੇ ਚੰਗੀ ਤਰ੍ਹਾਂ। ਲਸਣ ਤੇ ਪਿਆਜ਼ ਜਿਹੜੇ ਭੁੱਜ ਗਏ ਨੇ, ਹੁਣ ਅਸੀਂ ਮਸਾਲੇ ਐਡ ਕਰ ਲੈਂਦੇ ਵਿੱਚ। ਨਮਕ ਟੇਸਟ ਅਨੁਸਾਰ ਪਾਵਾਂਗੇ, ਹਲਦੀ ਪਾਊਡਰ, ਧਨੀਆ ਪਾਊਡਰ, ਕਸ਼ਮੀਰੀ ਦੇਗੀ ਲਾਲ ਮਿਰਚ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਟਮਾਟਰ ਦਾ ਪੇਸਟ ਪਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਵੀ ਪਕਾ ਲੈਂਦੇ। ਤੜਕਾ ਭੁੱਜ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ ਮਸਾਲੇ ਨੇ ਤੇਲ ਛੱਡ ਦਿੱਤਾ ਵਾ। ਅਸੀਂ ਇਹਦੇ ਵਿੱਚ ਅਰਬੀ ਜਿਹੜੀ ਫਰਾਈ ਕੀਤੀ ਸੀ, ਉਹਨੂੰ ਪਾ ਲੈਂਦੇ ਆ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਕਿ ਮਸਾਲੇ ਸਾਡੇ ਥੱਲੇ ਨਾ ਲੱਗਣ।
ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਅਰਬੀ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਥੋੜਾ ਜਿਹਾ ਅਸੀਂ ਇਮਲੀ ਦਾ ਪਾਣੀ ਲਿਆ ਵਾ, ਇਹਨੂੰ ਅਸੀਂ ਘੋਲ ਲਿਆ। ਇਹਦੇ ਨਾਲ ਸਾਡੀ ਅਰਬੀ ਖੱਟੀ ਮਿੱਠੀ ਬਣੇਗੀ। ਅਰਬੀ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਆ। ਥੋੜਾ ਜਿਹਾ ਅਸੀਂ ਇਹਦੇ ਉੱਪਰ ਹਰਾ ਧਨੀਆ ਪਾ ਲਿਆ। ਅਰਬੀ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਮਸਾਲਾ ਪਾ ਲਾਂਗੇ, ਗਰਮ ਮਸਾਲਾ ਪਾ ਲੈਂਦੇ ਹਾਂ। ਸਬਜ਼ੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਖਾਣ ਵਿੱਚ ਬਹੁਤ ਹੀ ਟੇਸਟੀ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।